ਭੇਜ ਦਿਓ ਨਾ, ਅੱਗੇ ਭੇਜ ਦਿਓ, ਆਪਣੇ ਹੀ ਨੇ, ਕੋਈ ਬਗਾਨੇ ਨਹੀਂ ਹੈਗੇ। ਅੱਗੇ ਆ ਜਾਣ ਦਿਓ ਇਹਨਾਂ ਨੂੰ, ਇੱਧਰ ਨੂੰ ਆ ਜਾਣ ਦਿਓ, ਆ ਜਾਣ ਦਿਓ, ਆ ਜਾਣ ਦਿਓ, ਅੱਗੇ ਤੱਕ ਆ ਜਾਣ ਦਿਓ, ਆ ਕੈਮਰੇ ਤੱਕ ਆ ਜਾਣ ਦਿਓ, ਆ ਕੈਮਰਾ ਜਿੱਥੇ ਆ ਜਾਣ ਦਿਓ, ਆ ਜਾਣ ਦਿਓ, ਇੱਥੇ ਬਹਿ ਜਾਓ ਅੱਗੇ, ਆਰਾਮ ਨਾਲ ਬੈਠੋ ਇੱਥੇ ਅੱਗੇ। ਬਹੁਤ ਹਜੇ ਤਾਂ ਆ ਰਹੇ ਨੇ ਲੋਕਾਂ 'ਚ ਨਾ ਬੱਸਾਂ 'ਚ, ਮੈਂ ਤਾਂ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ ਬਸ, ਉਹ 'ਚ ਪਾਵਾਂਗੇ। ਜੇ ਮੇਰੇ ਸਾਈਨ ਕਰਕੇ ਕਿਸੇ ਘਰ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੈ, ਇਦੂੰ ਵੱਡਾ ਪੁੰਨ ਕੀ ਹੈ ਜੀ? ਆ ਮਾਵਾਂ ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਪੁੱਛ ਕੇ ਦੇਖੋ। ਇੰਨੂਆਂ ਨੇ ਨਾ, ਇੰਨੂ ਇੱਥੋਂ ਬਾਲ ਝਾੜਤੇ ਇੰਨੂਆਂ ਨੇ। ਹਰ ਵਕਤ ਤੜਕੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਵਾਲੀ ਪੰਡ, ਆਥਣੇ ਲੱਕੜਾਂ ਵਾਲੀ ਭਰੀ, ਸਿਰ ਤੇ ਕਈ ਪੀੜ੍ਹੀਆਂ ਤੋਂ ਹੀ ਭਾਰ ਨਹੀਂ ਲਿਆ ਕਦੇ। ਇਹਨਾਂ ਦੇ ਘਰਾਂ ਦੀ ਗਰੀਬੀ ਕੋਈ ਪੀਲਾ ਕਾਰਡ, ਲਾਲ ਕਾਰਡ, ਹਰਾ ਕਾਰਡ ਨਹੀਂ ਦੂਰ ਕਰ ਸਕਦਾ। ਇਹਨਾਂ ਦੇ ਘਰਾਂ ਦੀ ਗਰੀਬੀ ਇਹਨਾਂ ਦੇ ਬੱਚੇ ਦੂਰ ਕਰ ਸਕਦੇ ਨੇ, ਜੇ ਉਹਨਾਂ ਨੂੰ ਪੜ੍ਹਾ ਕੇ ਅਫਸਰ ਬਣਾ ਦਈਏ। ਉਹ ਕਰੂੰਗਾ ਮੈਂ ਕੰਮ, ਬੱਚਿਆਂ ਨੂੰ ਅਫਸਰ ਬਣਾਉਂਗਾ, ਉਹ ਗਰੀਬੀਆਂ ਚੱਕਣਗੇ। ਸਕੂਲ ਬਣਾ ਰਹੇ ਹਾਂ ਗਰੀਬਾਂ ਵਾਸਤੇ। ਮੈਂ ਇੱਕ ਜੋ ਮੇਰਾ ਸੋਚਣ ਦਾ ਤਰੀਕਾ ਹੈ, ਮੈਂ ਆਪਣੀ ਕੀ ਰੀਸ ਕਰਨਗੇ, ਆਪਾਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ ਆ। ਸੋ ਵੀਰੋ, ਵਲੰਟੀਅਰਾਂ ਚ ਆਪਸ ਚ ਹੋ ਸਕਦਾ ਛੋਟੇ ਮੋਟੇ ਸ਼ਿਕਵੇ ਹੋਣ ਆਪਸ ਚ, ਉਹ ਬਾਅਦ ਚ ਕਰ ਲਾਂਗੇ, ਪਰਿਵਾਰ ਚ ਹੋ ਜਾਂਦੇ ਨੇ। ਪਰ ਇੱਕ ਵਾਰ ਆ 4 ਜੂਨ ਵਾਲਾ ਕੰਡਾ ਕੱਢੋ, ਬਹੁਤ ਜ਼ਰੂਰੀ ਹੈ। ਸਾਰਾ ਦੇਸ਼ ਪੰਜਾਬ ਵੱਲ ਦੇਖ ਰਿਹਾ ਹੁਣ, ਔਰ ਤਾਂ ਮੋਦੀ ਦੀ ਹੋ ਰਹੀ ਹੈ ਛੁੱਟੀ, ਇੰਡੀਆ ਅਲਾਇੰਸ ਦੀ ਬਣ ਰਹੀ ਹੈ ਸਰਕਾਰ, ਪੰਜਾਬ ਦਾ ਬਹੁਤ ਵੱਡਾ ਹਿੱਸਾ ਪਊਗਾ ਸੈਂਟਰ ਸਰਕਾਰ 'ਚ, ਦੇਖਦੇ ਜਾਇਓ ਤੁਸੀਂ। ਇਹਦੀ ਕਿਸਮਤ ਚੰਗੀ ਹੈ ਮੀਤ ਦੀ। ਮੈਂ ਤੁਹਾਨੂੰ ਦੱਸ ਦਿੰਦਾ, 32 ਦੰਦ ਨੇ ਮੇਰੇ ਵੀ, ਲਾਈਟ ਮੱਥੇ ਲੱਗਦੀ ਹੈ, ਇਹਨੇ ਬਣ ਜਾਣਾ, ਵੱਡਾ ਬਣ ਜਾਣਾ ਇਹਨੇ ਕੰਮ। ਕਿਸਮਤਾਂ ਨੇ, ਹੁਣ ਕੀ ਕਰੀਏ, ਉਹਨਾਂ ਦੀ ਕਿਸਮਤ ਮਾੜੀ ਹੈ, ਅਸੀਂ ਕੀ ਕਰੀਏ। ਮਲੂਕਾ ਛੱਡ ਗਿਆ, ਪ੍ਰਾਹੁਣਾ ਕੱਢਤਾ। ਉਹ ਕਹਿੰਦੇ ਹੁਣ ਅੱਜ ਮੈਨੂੰ ਸਵੇਰੇ ਭੇਜਿਆ ਕਿਸੇ ਨੇ, ਕਹਿੰਦੇ ਸੁਖਬੀਰ ਨੇ ਆਪਦਾ ਜੀਜਾ ਕੱਢਿਆ, ਮਜੀਠੀਆ ਕਹਿੰਦਾ ਮੈਂ ਆਪਦੇ ਵਾਲੇ ਨੂੰ ਕੱਢੂ ਹੁਣ। ਇਹ ਜੀਜੋ ਜੀਜੀ ਹੋ ਗਏ। ਇਹਨਾਂ ਦੀ ਹਾਲਤ ਤਾਂ ਦੇਖ ਲਓ ਤੁਸੀਂ। ਸੋ ਵੀਰੋ, ਇਹਨਾਂ ਦਾ ਪਤਾ ਕੀ ਹੈ, ਰੱਬ ਹੈ, ਪਰਮਾਤਮਾ ਹੈ। ਇਹਨਾਂ ਨੇ ਜਦੋਂ ਬਾਣੀ ਜਦੋਂ ਬਾਣੀ ਗੁਰੂਆਂ ਦੀ ਸੱਚੀ ਧੁਰੋਂ ਜਿਹੜੀ ਆਈ ਹੋਈ ਹੈ, ਜਦੋਂ ਉਹ ਇਹਨਾਂ ਨੇ ਰੋਲੀ ਨਾ, ਉਸ ਤੋਂ ਬਾਅਦ ਇਹਨਾਂ ਦਾ ਸ਼ੁਰੂ ਹੋ ਗਿਆ ਡਾਊਨ। ਲੋਕ ਕਹਿੰਦੇ ਯਾਰ ਐਂ ਨਾ ਕਰੋ ਯਾਰ, ਤੁਸੀਂ ਬਾਬੇ ਨਾਨਕ ਦੀ ਤੱਕੜੀ ਕਹਿੰਦੇ ਹੋ ਤੇ ਉਸੇ ਬਾਬੇ ਨਾਨਕ ਦੀ ਬਾਣੀ ਰੋਲ ਦਿੰਦੇ ਹੋ। ਫੇਰ ਨਹੀਂ ਲੋਕਾਂ ਨੇ ਮੂੰਹ ਲਾਇਆ ਜੀ ਉਹਨਾਂ ਨੂੰ। ਜੋ ਮਰਜ਼ੀ ਕਚਹਿਰੀਆਂ ਚੱਲੀ ਜਾਣ ਕੇਸ, ਲੋਕਾਂ ਨੇ ਕਹਿਤਾ ਵੀ ਨਹੀਂ, ਤੁਸੀਂ ਕੋਈ ਖਤਮ ਹੈ ਉਹ ਕੰਮ। ਕਾਂਗਰਸ ਵਾਲਿਆਂ ਦਾ ਊਂ ਨਹੀਂ ਪਤਾ ਲੱਗ ਰਿਹਾ ਕੌਣ ਕਿਹਦੇ ਨਾਲ ਲੜ ਰਿਹਾ। ਉਹ ਬਠਿੰਡੇ ਵਾਲਾ ਲੁਧਿਆਣੇ ਸਿੱਟਤਾ ਵੜਿੰਗ, ਖਡੂਰ ਸਾਹਿਬ ਵਾਲਾ ਇੱਥੇ ਸੰਗਰੂਰ ਫਿਰਦਾ ਭੁਲੱਥ ਵਾਲਾ, ਸੰਗਰੂਰ ਵਾਲਾ ਵਿਜੇਂਦਰ ਸਿੰਗਲਾ ਅਨੰਦਪੁਰ ਸਾਹਿਬ ਫਿਰਦਾ। ਉਹ ਮੈਂ ਇੱਕ ਨਾ ਸੀਡੀ 'ਚ ਕਰਿਆ ਸੀ ਕੰਮ, ਇਹ ਪਤਾ ਕਿਉਂ ਬਦਲੇ ਨੇ? ਆਪਦੇ ਆਪਦੇ ਇਲਾਕਿਆਂ 'ਚ ਕਿਉਂ ਟਿਕਟ ਦਿੱਤੀ? ਮੈਂ ਉਦੋਂ ਇਹ ਕਿਹਾ ਸੀਗਾ ਕਿਸੇ ਸੀਡੀ 'ਚ ਕਿ ਕਿਸੇ ਟਾਈਮ ਤੇ ਰਾਜਨੀਤੀ ਸਾਡੀ ਇੰਨੀ ਵਧੀਆ ਹੁੰਦੀ ਸੀ ਕਿ ਜਿਹੜਾ ਬੰਦਾ ਸੀਗਾ ਕੋਈ ਲੀਡਰ, ਆਪਦੇ ਪਾਰਟੀ ਦੇ ਪ੍ਰਧਾਨ ਦੇ ਘਰੇ ਜਾ ਕੇ ਕਹਿੰਦਾ ਸੀ, ਪ੍ਰਧਾਨ ਜੀ ਮੈਨੂੰ ਇਸ ਇਲਾਕੇ 'ਚੋਂ ਟਿਕਟ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਮੈਂ ਕਿਹਾ ਕਹਿੰਦੇ ਤਾਂ ਹੁਣ ਵੀ ਨੇ, ਪਰ ਉਲਟੇ ਕੰਮ ਵਾਸਤੇ। ਕਹਿੰਦਾ ਪ੍ਰਧਾਨ ਜੀ ਇਸ ਇਲਾਕੇ 'ਚੋਂ ਟਿਕਟ ਨਾ ਦੇ ਦਿਓ, ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਸੋ ਆਹ ਸੁੱਟ ਤੇ ਉਧਰਲਾ ਇੱਧਰ, ਉਧਰਲਾ ਇੱਧਰ, ਕਹਿੰਦੇ ਜਾਣਦੇ ਨੇ ਇਹਨਾਂ ਨੂੰ ਉੱਥੇ। ਆਹ ਹਾਲਤ ਬੀਜੇਪੀ ਦਾ। ਚਲੋ ਵਿਚਾਰੇ ਉਹੀ ਆਏ ਨੇ, ਉਹ ਤਾਂ ਉਹੀ ਚੈੱਕ ਕਰਨ ਆਏ ਨੇ ਵੀ ਉਗਦਾ ਕੋਈ ਬੀਜ ਜਾਂ ਨਹੀਂ। ਉਹਨੂੰ ਤਾਂ ਪਿੰਡਾਂ 'ਚ ਨਹੀਂ ਵੜਨ ਦਿੰਦੇ, ਕਿਸਾਨਾਂ ਨਾਲ ਪੇਚਾ ਪਿਆ ਹੋਇਆ ਉਹਨਾਂ ਦਾ। ਸੋ ਵੀਰੋ, ਆਮ ਆਦਮੀ ਪਾਰਟੀ ਇੱਕ ਵਲੰਟੀਅਰ, ਮੈਂ ਆਇਆ ਇੱਧਰੋਂ, ਮੇਰੇ ਮੂਹਰੇ 100 200 ਮੋਟਰਸਾਈਕਲ ਲੱਗੇ ਹੋਏ ਸੀ ਔਰ ਮੈਨੂੰ ਇਹ ਵੀ ਪਤਾ ਹੈ ਆਪਦੇ ਪੱਲਿਓਂ ਤੇਲ ਪਵਾਇਆ ਹੋਊਗਾ। ਇਹ ਹੈ ਸਾਡੇ ਵਾਲੇ ਭਮੱਕੜ ਜਿਹੜੇ, ਉਹ ਅਸਲੀ ਹੈ ਜਿਹੜੇ ਪੰਜਾਬ ਨੂੰ ਸੱਚੀ ਮੁੱਚੀ ਪਿਆਰ ਕਰਦੇ ਆ।
ਲੇਟੈਕਸ ਪੇਂਟ की लहर आने वाली है। भारत तैयार।